ਸਭ ਤੋਂ ਪੁਰਾਣਾ ਮੇਲਾ, ਬਾਜ਼ਾਰ ਦਾ ਹਾਲ ਦੇਖ ਲਓ, ਖਾਲੀ ਪਏ ਆ ਬਾਜ਼ਾਰ, ਬੁਰਾ ਹਾਲ ਹੋਇਆ, ਦੁਕਾਨਾਂ ਦੇ ਕਿਰਾਏ ਨਹੀਂ ਨਿਕਲਦੇ ਪਏ।
ਪੰਦਰਾਂ ਪੰਦਰਾਂ ਦਿਨ ਪਹਿਲਾਂ ਹੀ ਰਸ਼ ਲੱਗਾ ਰਹਿੰਦਾ ਹੁੰਦਾ ਸੀ, ਲੋਕਾਂ ਨੂੰ ਹੁੰਦਾ ਸੀਗਾ ਸਮਾਨ ਸਮੂਨ ਖਰੀਦਣਾ ਸਭ ਕੁਝ ਇਹ ਉਹ। ਹੁਣ ਉਹ ਹੈ ਨਹੀਂਗਾ, ਮਾਹੌਲ ਹੀ ਹੈ ਨਹੀਂਗਾ, ਕੋਈ ਕਹਿ ਨਹੀਂ ਸਕਦਾ ਦੁਸਹਿਰਾ ਵਾ।
ਤਾਂ ਵੈਸੇ ਹੀ ਮੰਦੀ ਦੀ ਮਾਰ ਹੈ, ਦੂਸਰਾ ਗਰਮੀ ਦੀ ਮਾਰ ਹੈ। ਜਿਹੜੇ ਪਹਿਲੇ ਮੇਲੇ ਪੂਰੇ ਭਰੇ ਰਹਿੰਦੇ ਸੀਗੇ, ਉਹ ਹੁਣ ਖਾਲੀ ਹੈ।
ਮੇਨ ਜਿਹੜੀ ਗੱਲ ਹੈ ਕਿ ਸਰਦੀ ਦਾ ਸੀਜ਼ਨ ਖਤਮ ਹੋ ਰਿਹਾ ਤੇ ਲੋਕੀ ਸਰਦੀ ਦਾ ਮਾਲ ਬਣਾ ਕੇ ਬੈਠੇ ਆ। ਅਗਰ ਗਰਮੀ ਜਾਊਗੀ ਤੇ ਸਰਦੀ ਆਊਗੀ ਨਾ।
ਬਹੁਤ ਅਸਰ ਪਾਇਆ ਜੀ। ਇਸ ਟਾਈਮ ਸਾਡੇ ਵਿਹਲ ਨਹੀਂ ਹੁੰਦੀ ਇੱਕ ਮਿੰਟ ਦੀ ਵੀ। ਹੁਣ ਵਿਹਲੇ ਖੜੇ ਦੁਕਾਨਾਂ ਦੇ ਗਾਹਕ ਨਹੀਂ, ਨਹੀਂ ਤੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ।
ਦੁਸਹਿਰੇ ਤੋਂ ਕੀ ਕਹਿੰਦੇ ਮੌਸਮ ਠੰਡਾ ਹੁੰਦਾ ਹੈ, ਠੰਡਾ ਮੌਸਮ ਹੁੰਦਾ ਹੈ, ਨਜ਼ਾਰਾ ਆਉਂਦਾ, ਮੇਲੇ ਦਾ ਵੀ ਨਜ਼ਾਰਾ ਆਉਂਦਾ। ਇੱਥੇ ਮੇਲਾ ਵੀ ਸੁੰਨਾ ਪਿਆ ਤੇ ਉੱਪਰੋਂ ਵੀ ਕੀ ਕਹਿੰਦੇ ਰੱਬ ਦੀ ਮਾਰ ਪਈ ਹੈ।
ਐਂ ਲੱਗ ਰਿਹਾ ਜਿਵੇਂ ਜੂਨ ਜੁਲਾਈ 'ਚ ਹੀ ਦਸਹਿਰਾ ਆ ਗਿਆ ਸਰ ਇਸ ਵਾਰ, ਕਿਉਂਕਿ ਐਕਚੁਅਲੀ ਸਰ ਮੌਸਮ ਠੀਕ ਠੀਕ ਹੁੰਦਾ ਸੀ ਸਰ। ਮਾੜੀ ਜੀ ਗਰਮੀ ਹੁੰਦੀ ਸੀ, ਮਾੜੀ ਜੀ ਸ਼ਾਮ ਦਾ ਟਾਈਮ ਮੌਸਮ ਠੰਡੇ ਜੀ ਹੁੰਦੀ ਸੀ।
ਭਾਜੀ, ਮੇਲੇ ਕੋਈ ਵੀ ਨਹੀਂ ਆਉਂਦਾ, ਘਰੋਂ ਦੀ ਨਿਕਲਣ ਦਿਲ ਹੀ ਨਹੀਂ ਕਰਦਾ। ਮੇਲੇ ਤੇ ਕਿਹਨੇ ਆਉਣਾ ਦੇਖਣ ਇਸ ਟਾਈਮ? ਗਰਮੀ ਇੰਨੀ, ਕੋਈ ਬਾਹਰ ਤਾਂ ਹੀ ਨਿਕਲਿਆ ਅਗਲਾ ਸ਼ਾਮ ਨੂੰ ਨਿਕਲਾਂਗੇ ਛੇ ਸੱਤ ਵਜੇ, ਉਹ ਉਹਨੂੰ ਹਨੇਰਾ ਪੈ ਜਾਂਦਾ ਵਾ।
ਸੂਰਜ ਦੇਵਤਾ ਨੇ ਮ- ਗਰਮੀ ਇੰਨੀ ਹੈ, ਦੁਕਾਨ ਤੇ ਬਹਿ ਨਹੀਂ ਹੁੰਦਾ ਸਾਰੀ ਦਿਹਾੜੀ। ਉਹ ਤਾਂ ਰਹਿੰਦਾ ਖੁੰਦਾ ਬੱਤੀ ਵਾਲਿਆਂ ਨੇ, ਬਿਜਲੀ ਵਾਲਿਆਂ ਨੇ ਮੱਤ ਮਾਰੀ ਹੋਈ ਹੈ, ਸਵੇਰ ਦੀ ਲਾਈਟ ਗਈ ਹੋਈ ਹੈ।
ਤਿਉਹਾਰ ਦਾ ਸੀਜ਼ਨ ਔਰ ਗੱਲ ਕਰੀਏ ਤਾਂ ਕੱਲ ਵਿਜੇਦਸ਼ਮੀ ਯਾਨੀ ਕਿ ਦੁਸਹਿਰਾ ਹੈਗਾ ਔਰ ਗਰਮੀ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਬਿਲਕੁਲ ਵੀ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਅਕਤੂਬਰ ਹੈ। ਗਰਮੀ ਇੰਨੀ ਜ਼ਿਆਦਾ ਲੱਗ ਰਿਹਾ ਕਿ ਆਪਾਂ ਅਕਤੂਬਰ ਦੇ ਵਿੱਚ ਐਂਟਰ ਹੋ ਗਏ ਹਾਂ।
ਇਹ ਪਹਿਲੀ ਵਾਰੀ ਹੋਇਆ ਤਕਰੀਬਨ ਸੱਠ ਸੱਤਰ ਸਾਲ 'ਚ ਕਿ ਇੰਨੀ ਗਰਮੀ, ਜਿਹੜੀ ਕਿ ਭਾਦੋਂ ਦੇ ਮਹੀਨੇ ਵਿੱਚ ਵੈਸੇ ਠੀਕ ਹੋ ਜਾਂਦਾ ਭਾਦੋਂ ਤੋਂ ਬਾਅਦ, ਲੇਕਿਨ ਇਹ ਪਹਿਲੀ ਵਾਰੀ। ਲੇਕਿਨ ਇਹਦੇ ਨਾਲ ਬਹੁਤ ਬਿਮਾਰੀਆਂ ਫੈਲ ਰਹੀਆਂ, ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ। ਉਹ ਡਾਕਟਰਾਂ ਦੇ ਪੂਰਾ ਰਸ਼ ਲੱਗਿਆ ਹੋਇਆ ਹੈ, ਆਮ ਜਨਤਾ ਬੜੀ ਪਰੇਸ਼ਾਨ ਹੈ, ਆਮ ਜਨਤਾ ਵਾਸਤੇ ਬਹੁਤ ਔਖਾ ਕੰਮ ਹੈ।
ਬਿਲਕੁਲ। ਅੱਛਾ, ਆਪਾਂ ਮੇਲਿਆਂ ਦੀ ਗੱਲ ਕਰੀਏ ਨਾ, ਅੱਗੇ ਤਾਂ ਸਾਡੇ ਟਾਈਮ ਦੇ ਵਿੱਚ ਮੇਲੇ ਦਸ ਦਸ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਇਆ ਕਰਦੇ ਸੀਗੇ। ਹੁਣ ਗਰਮੀ ਜਿੰਨੀ ਜਿਸ ਹਿਸਾਬ ਨਾਲ ਦੇਖ ਰਹੇ ਹਾਂ ਆਪਾਂ, ਲੱਗਦਾ ਕਿ ਉਹਦੇ ਤੇ ਤਿਉਹਾਰ ਨੂੰ ਵੀ ਅਸਰ ਪੈ ਰਿਹਾ, ਮੇਲਿਆਂ ਨੂੰ ਵੀ ਅਸਰ ਪੈ ਰਿਹਾ।
ਇੱਕ ਤਾਂ ਵੈਸੇ ਹੀ ਮੰਦੀ ਦੀ ਮਾਰ ਹੈ, ਦੂਸਰਾ ਗਰਮੀ ਦੀ ਮਾਰ ਹੈ। ਜਿਹੜੇ ਪਹਿਲੇ ਮੇਲੇ ਪੂਰੇ ਭਰੇ ਰਹਿੰਦੇ ਸੀਗੇ, ਉਹ ਹੁਣ ਖਾਲੀ ਹੈ। ਇਨਸਾਨ ਨੂੰ ਬਹੁਤ ਔਖਾ ਹੋ ਰਿਹਾ ਗਰਮੀ ਦੇ ਵਿੱਚ, ਬੱਚਿਆਂ ਨੂੰ ਲੈ ਕੇ ਬਾਹਰ ਨਹੀਂ ਨਿਕਲਿਆ, ਕਿਉਂਕਿ ਬੱਚੇ ਬਾਹਰ ਲੈ ਕੇ ਆਊਗਾ ਤਾਂ ਗਰਮੀ ਦੀ ਮਾਰ ਪਊਗੀ। ਇਸ ਕਰਕੇ ਮੇਲੇ ਵੀ ਥੋੜ੍ਹੇ ਸੁਸਤ ਜਾ ਰਹੇ ਨੇ।
ਬਿਲਕੁਲ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਜਿਹੜੇ ਲੋਕ ਨੇ, ਔਰ ਖਾਸ ਕਰਕੇ ਦਰੇਸੀ ਦੀ ਗੱਲ ਕਰੀਏ ਜਾਂ ਮੇਲਿਆਂ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਗਰਮੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਵੀਰੇ ਜੀ, ਲੱਗਦਾ ਕਿ ਆਪਾਂ ਅਕਤੂਬਰ ਦੇ ਪਹਿਲੇ ਮਹੀਨੇ 'ਚ ਆ ਗਏ ਹਾਂ, ਅਕਤੂਬਰ ਦੀ ਸ਼ੁਰੂਆਤ ਹੋ ਗਈ, ਜਾਂ ਹਲੇ ਵੀ ਜੂਨ ਜੁਲਾਈ ਲੱਗਦਾ ਪਿਆ? ਤੁਹਾਡੇ ਵੀ ਮੱਥੇ ਤੇ ਪਸੀਨਾ ਭਰਿਆ ਪਿਆ।
ਜੂਨ ਜੁਲਾਈ ਲੱਗ ਰਿਹਾ ਵਾ, ਮੌਸਮ 'ਚ ਬਹੁਤ ਫਰਕ ਪੈ ਗਿਆ। ਬਾਕੀ ਦੇਖੋ, ਅਕਤੂਬਰ ਲੱਗ ਨਹੀਂ ਰਿਹਾ ਬਿਲਕੁਲ ਵੀ, ਜੂਨ ਜੁਲਾਈ ਲੱਗ ਰਿਹਾ ਵਾ।
ਤਾਂ ਇੰਨੀ ਜ਼ਿਆਦਾ ਗਰਮੀ ਦੇ ਨਾਲ ਲੱਗ ਰਿਹਾ ਕਿ ਬਾਜ਼ਾਰਾਂ ਦੇ ਔਰ ਖਾਸ ਕਰਕੇ ਤਿਉਹਾਰਾਂ ਦੀ ਅਗਰ ਗੱਲ ਕਰਾਂ ਤਾਂ ਤਿਉਹਾਰਾਂ ਦੇ ਵਿੱਚ ਦੁਕਾਨਦਾਰੀ ਤੇ ਕਿੰਨਾ ਅਸਰ ਪੈ ਰਿਹਾ?
ਗਰਮੀ ਕਰਕੇ ਬਹੁਤ ਅਸਰ ਪੈ ਰਿਹਾ ਦੁਕਾਨਦਾਰੀ 'ਚ ਵੀ, ਮੇਲੇ 'ਚ ਵੀ ਬਹੁਤ ਫਰਕ ਪੈ ਰਿਹਾ ਵਾ। ਬਾਕੀ ਗਰਮੀ ਤਾਂ ਸਾਰਿਆਂ ਲਈ ਹੈ ਹੁਣ, ਠੀਕ ਹੈ ਬਾਕੀ।
ਬਿਲਕੁਲ, ਮੌਸਮ ਜਿਹੜਾ ਲਗਾਤਾਰ ਬਦਲਦਾ ਹੋਇਆ ਦਿਖਾਈ ਦੇ ਰਿਹਾ ਔਰ ਇੱਥੇ ਤੁਸੀਂ ਦੇਖੋ ਕਿ ਦੁਸ਼ਹਿਰਾ ਮੇਲਾ, ਜਿੱਥੇ ਦੁਸ਼ਹਿਰਾ ਮੇਲਾ ਲੱਗਿਆ ਹੋਵੇ ਉੱਥੇ ਇੰਨੀ ਸੁੰਨ ਸਨਾਹਟ ਜਾਂ ਇੰਨਾ ਜ਼ਿਆਦਾ ਤੁਸੀਂ ਇੱਥੇ ਦੇਖੋ ਸਨਾਟਾ ਦਿਖਾਈ ਦੇਵੇ ਤਾਂ ਸੋਚਣ ਵਾਲੀ ਗੱਲ ਹੈ। ਔਰ ਇਹਦਾ ਅਸਰ ਇਹ ਦੇਖੋ, ਚਿਹਰਾ ਢੱਕ ਕੇ ਕਿਸ ਤਰ੍ਹਾਂ ਵਹੀਕਲ ਜਿਹੜੇ ਨੇ ਚਲਾਏ ਜਾ ਰਹੇ ਨੇ ਔਰ ਇਹ ਸਾਰਾ ਅਸਰ ਜਿਹੜਾ ਇਹ ਗਰਮੀ ਦਾ ਅਸਰ ਦਿਖਾਈ ਦੇ ਰਿਹਾ ਹੈਗਾ ਔਰ ਗਰਮੀ ਕਾਰਨ ਕਿਤੇ ਨਾ ਕਿਤੇ ਕੰਮਾਂ ਕਾਰਾਂ ਤੇ ਵੀ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਹਾਲਾਤ ਕੀ ਹੈ ਔਰ ਗਰਮੀ ਕਿਸ ਹਿਸਾਬ ਨਾਲ ਪੈ ਰਹੀ ਹੈ। ਵੀਰਾ ਜੀ, ਗਰਮੀ ਦੇ ਕੀ ਹਾਲਾਤ ਹੈ? ਅਕਤੂਬਰ ਦਾ ਆਪਾਂ ਕਹਿ ਰਹੇ ਹਾਂ ਕਿ ਅਕਤੂਬਰ ਚ ਆ ਗਏ, ਲੱਗਦਾ ਕਿ ਅਕਤੂਬਰ ਹੈ ਕਿ ਹਲੇ ਵੀ ਜੂਨ ਜੁਲਾਈ ਚੱਲੀ ਜਾਂਦੀ ਹੈ?
ਜੂਨ ਜੁਲਾਈ ਹੈ ਜੀ, ਜੂਨ ਜੁਲਾਈ ਹੈ।
ਹਾਲਾਤ ਕਿਉਂ ਇਦਾਂ ਦੀ ਇਦਾਂ ਦੀ ਗਰਮੀ ਦੇਖੀ ਸੀ ਪਹਿਲਾਂ ਕਦੀ?
ਨਹੀਂ ਜੀ।
ਬਾਜ਼ਾਰਾਂ ਤੇ ਮੈਂ ਗੱਲ ਕਰਾਂ ਤਾਂ ਬਾਜ਼ਾਰਾਂ ਤੇ ਕੀ ਅਸਰ ਦਿਖਦਾ ਹੋਊਗਾ, ਕੰਮਾਂ ਕਾਰਾਂ ਤੇ ਕੀ ਅਸਰ ਦਿਖ ਰਿਹਾ?
ਬੁਰਾ ਹਾਲ ਹੀ ਹੈ ਜੀ, ਬੁਰਾ ਹਾਲ ਹੀ ਹੈ।
ਬੁਰਾ ਹਾਲ ਹੈ। ਲੱਗਦਾ ਕਿ ਇਹੋ ਜਿਹੀ ਗਰਮੀ 'ਚ ਲੋਕ ਮੇਲਾ ਦੇਖਣ ਪਹੁੰਚਣਗੇ?
ਨਹੀਂ ਜੀ।
ਔਰ ਜਿਹੜੇ ਦੁਕਾਨਦਾਰ ਨੇ, ਖਾਸ ਕਰਕੇ ਦੁਕਾਨਾਂ ਖੋਲ ਕੇ ਬੈਠੇ ਆ, ਦੁਕਾਨ ਮੇਲੇ ਸਜਾ ਕੇ ਬੈਠੇ ਆ ਔਰ ਮੇਲੇ ਵਾਲੀ ਰੋਡ ਹੋਵੇ ਔਰ ਇੱਥੇ ਇੰਨੀ ਜ਼ਿਆਦਾ ਸੁਨਸਨਾਹਟ ਹੋਵੇ ਤਾਂ ਸੋਚਣ ਵਾਲੀ ਗੱਲ ਹੈ ਕਿ ਆਖਰ ਗਰਮੀ ਦਾ, ਤਿਉਹਾਰ ਦਾ ਔਰ ਇਹਨਾਂ ਦੀ ਦੁਕਾਨਦਾਰੀ ਦੇ ਉੱਤੇ ਕੀ ਅਸਰ ਪੈ ਰਿਹਾ ਹੈ। ਜਿਹੜੇ ਦੁਕਾਨਦਾਰ ਨੇ ਇਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ ਜੀ, ਗਰਮੀ ਇਸ ਹਿਸਾਬ ਨਾਲ ਹੈ ਕਿ ਆਪਾਂ ਬੇਸ਼ੱਕ ਅਕਤੂਬਰ ਦਾ ਆਪਾਂ ਕਹਿ ਰਹੇ ਹਾਂ ਸ਼ੁਰੂ ਹੋ ਗਈ, ਪਰ ਲੱਗਦਾ ਹੈ ਕਿ ਅਕਤੂਬਰ ਹੈ ਜਾਂ ਜੂਨ ਜੁਲਾਈ ਲੱਗ ਰਹੀ ਹੈ?
नहीं, जून जुलाई लग रही है। एक्चुअली मौसम मतलब कि जिस हिसाब से बारिश हुई थी उस हिसाब से चेंज हुआ था, बट लेकिन वो अब चेंज मतलब कि फिर वही फील हो रहा है।
हाँ, अच्छा, जितनी बारिश हुई सभी यही बात कर रहे हैं कि वो बारिश का असर ही दिखाई नहीं दे रहा।
बिल्कुल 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 सही कह रहे हो आप।
अच्छा, अगर मैं बात करूं कि त्योहार है ना, खास करके त्योहार पे बाजार भरे हुए दिखाई देने चाहिए, मेला लगा हुआ है और कल इतना बड़ा त्योहार है, यहाँ पर बिल्कुल भी भीड़ दिखाई नहीं दे रही, गर्मी इसका असर हो सकता है?
जी। नहीं, गर्मी नहीं, लोगों के पास शायद हो सकता है पैसों की कमी कह सकते हो आप। काम कम हुआ है पंजाब में, काम कम रह गया।
और गर्मी का असर?
गर्मी का असर भी बिल्कुल है, बिल्कुल दोनों चीज़ों का है, बट लेकिन अ, कहीं ना कहीं लोग घूमने के लिए तो चाहते हैं घूम के घूम के आए, बट लेकिन वो अ, मतलब कि पैसे कम कमी है लोगों के पास।
ਇੱਕ ਜਿਹੜੇ ਮੰਦੀ, ਉੱਤੋਂ ਗਰਮੀ ਔਰ ਗਰਮੀ ਕਾਰਨ ਬਾਜ਼ਾਰਾਂ ਦੇ ਵਿੱਚ ਭੀੜ ਇੱਥੇ ਬਿਲਕੁਲ ਵੀ ਦਿਖਾਈ ਨਹੀਂ ਦੇ ਰਹੀ। ਰਾਵਣ ਸਜਾਏ ਹੋਏ ਨੇ, ਦੁਕਾਨਾਂ ਖੁੱਲੀਆਂ ਨੇ, ਪਰ ਗ੍ਰਾਹਕ ਇੱਥੇ ਕੋਈ ਦਿਖਾਈ ਨਹੀਂ ਦੇ ਰਿਹਾ। ਦੁਕਾਨਾਂ ਦੇ ਬਾਹਰ ਰਾਵਣ ਪਏ ਹੋਏ ਹੈ ਪਰ ਖਰੀਦਣ ਵਾਲਾ ਇੱਥੇ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਵੀਰਾ ਜੀ, ਜੂਨ ਜੁਲਾਈ ਦਾ ਮਹੀਨਾ ਹੈ ਕਿ ਅਕਤੂਬਰ ਦਾ ਮਹੀਨਾ ਹੈ?
ਇਹ ਤਾਂ ਜੂਨ ਜੁਲਾਈ ਆ, ਜੂਨ ਜੂਨ ਜੁਲਾਈ ਆ।
ਹੈ ਨਾ?
ਬਹੁਤ ਬੁਰਾ ਹਾਲ ਆ ਗਰਮੀ ਨਾਲ।
ਔਰ ਉੱਤੋਂ ਦਾ ਆਪਾਂ ਗਰਮੀ 'ਚ ਮੈਂ ਕਹਿੰਦਾ ਲਾਈਟ ਵੀ ਨਹੀਂ ਹੈਗੀ।
ਹੈ ਨਹੀਂ, ਲਾਈਟ ਗਈ ਹੋਈ ਆ, ਪੰਜ ਵਜੇ, ਛੇ ਵਜੇ, ਪਤਾ ਨਹੀਂ ਕਦੋਂ ਆਣੀ ਲਾਈਟ।
ਬਿਲਕੁਲ।
ਹਾਂ,
ਅੱਛਾ, ਇੰਨੀ ਗਰਮੀ ਆਪਾਂ ਕਦੀ ਸੋਚਿਆ ਸੀਗਾ ਕਿ ਅਕਤੂਬਰ ਦਾ ਮਹੀਨਾ ਸ਼ੁਰੂ ਹੋਵੇ ਔਰ ਇਹੋ ਜਿਹੀ ਗਰਮੀ ਦੇਖਣ ਨੂੰ?
ਕਦੇ ਵੀ ਨਹੀਂ ਦੇਖੀ ਜੀ, ਕਦੇ ਵੀ ਨਹੀਂ, ਕਦੇ ਵੀ ਨਹੀਂ ਦੇਖੀ। ਦੁਸਹਿਰੇ ਤੱਕ ਇਹਨਾਂ ਦੇ ਮੌਸਮ ਠੰਡਾ ਹੁੰਦਾ ਹੈ, ਠੰਡਾ ਮੌਸਮ ਹੁੰਦਾ ਹੈ, ਨਜ਼ਾਰਾ ਆਉਂਦਾ, ਮੇਲੇ ਦਾ ਵੀ ਨਜ਼ਾਰਾ ਆਉਂਦਾ। ਇੱਥੇ ਮੇਲਾ ਵੀ ਸੁੰਨਾ ਪਿਆ ਤੇ ਉੱਪਰੋਂ ਵੀ ਕਿਨਾਂ ਦੇ ਰੱਬ ਦੀ ਮਾਰ ਪਈ ਆ।
ਬਿਲਕੁਲ। ਅੱਛਾ, ਮੇਲਿਆਂ ਦੀ ਗੱਲ ਕੀਤੀ, ਇਹੀ ਗੱਲ ਮੈਂ ਕਰਨ ਲੱਗਾ ਸੀਗਾ। ਆਪਣੇ ਟਾਈਮ ਦੇ ਵਿੱਚ ਦਸ ਦਿਨ ਪਹਿਲਾਂ ਹੀ ਸ਼ੁਰੂਆਤ ਹੋ ਜਾਂਦੀ ਹੋਈ ਸੀਗੀ, ਪਰ ਹੁਣ ਜਿੱਦਾਂ ਦੀ ਗਰਮੀ ਹੈ, ਲੱਗਦਾ ਕਿ ਮੇਲੇ ਜਾਂ ਬਾਜ਼ਾਰਾਂ 'ਚ ਲੋਕ ਖਰੀਦਦਾਰੀ ਕਰਨਗੇ ਇਹੋ ਜਿਹੀ ਗਰਮੀ 'ਚ?
ਨਹੀਂ ਨਹੀਂ, ਕਿੱਥੋਂ ਗਾਹਕ ਨਿਕਲਿਆ ਜਾਣਾ ਜੀ? ਸਵੇਰੇ ਦੁਪਹਿਰ ਪੂਰਾ ਦਿਨ ਤਾਂ ਨਿਕਲ ਜਾਂਦਾ ਉੱਦਾਂ ਹੀ, ਸ਼ਾਮ ਸਵੇਰੇ ਉੱਦਾਂ ਹੀ ਜੇ ਕਿਨਾਂ ਦੇ ਗਾਹਕ ਨਿਕਲੇਗਾ ਤਾਂ ਬਾਜ਼ਾਰਾਂ ਦੇ ਵਿੱਚ ਰਸ਼ ਹੀ ਇੰਨਾ ਹੁੰਦਾ ਵਾ, ਕੁਝ ਲੈ ਹੀ ਨਹੀਂ ਪਾਉਂਦਾ ਬੰਦਾ।
ਬਿਲਕੁਲ ਸਹੀ ਗੱਲ ਹੈ।
ਹਾਂ।
ਔਰ ਔਰ ਇਹੀ ਚੀਜ਼ ਹੁਣ ਵੀ ਮੈਂ ਇਸ ਵਕਤ ਗੱਲ ਕਰ ਰਿਹਾ ਤਾਂ ਪਸੀਨੇ ਦੇ ਨਾਲ ਭਰਿਆ ਕਿ ਇੰਨਾ ਜ਼ਿਆਦਾ ਸਵੈਟ ਹੋ ਰਿਹਾ, ਇੰਨਾ ਜ਼ਿਆਦਾ ਪਸੀਨਾ ਆ ਰਿਹਾ ਔਰ ਦੁਕਾਨਦਾਰ ਜਿਹੜੇ ਨੇ ਉਹ ਵਿਹਲੇ ਬੈਠੇ ਹੋਏ ਨੇ, ਔਰ ਇਹਦੀ ਇੱਕ ਕਿਤੇ ਨਾ ਕਿਤੇ ਕਾਰਨ ਗਰਮੀ ਵੀ ਹੈ। ਔਰ ਗਰਮੀ ਇੰਨੀ ਜ਼ਿਆਦਾ ਕਿ ਦੁਕਾਨਾਂ ਤਾਂ ਸਜੀਆਂ ਹੋਈਆਂ ਨੇ, ਪਰ ਗਰਮੀ ਜਿਹੜੀ ਹੈ, ਇੱਧਰ ਦੇਖੋ ਮੱਥੇ ਦੇ ਉੱਤੇ ਇੰਨਾ ਜ਼ਿਆਦਾ ਪਸੀਨਾ ਹੈ ਕਿ ਗਰਮੀ ਜਿਹੜੀ ਹੈ। ਭਾਈ ਆਪਾਂ ਅਕਤੂਬਰ 'ਚ ਹੈ ਕਿ ਜੂਨ ਜੁਲਾਈ 'ਚ ਬੈਠੇ ਹਾਂ?
ਜੂਨ ਜੁਲਾਈ ਲੱਗ ਰਹੀ ਹੈ।
ਇੰਨੀ ਜ਼ਿਆਦਾ ਗਰਮੀ ਹੈ ਨਾ।
ਹਾਂਜੀ।
ਕਦੀ ਦੇਖਿਆ ਸੀ ਅਕਤੂਬਰ 'ਚ ਵੀ ਇਹੋ ਜਿਹੀ ਗਰਮੀ ਪੈਂਦੀ ਹੋਵੇ?
ਨਾ ਜੀ ਨਾ, ਵਧੀ ਜਾ ਰਹੀ ਉਹ ਗਰਮੀ ਇਸ ਟਾਈਮ।
ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਹਾਂਜੀ, ਇਸ ਟਾਈਮ ਮਾਹੌਲ ਨਹੀਂ ਤਾਂ ਠੀਕ ਹੋ ਜਾਂਦਾ ਹੁੰਦਾ।
ਅੱਛਾ, ਇਹਦਾ ਅਸਰ ਕੰਮਾਂ ਕਾਰਾਂ ਤੇ ਕਿੰਨਾ ਪਏਗਾ? ਦੁਕਾਨਾਂ ਦੇਖੋ, ਕੱਲ ਐਡਾ ਵੱਡਾ ਤਿਉਹਾਰ ਹੈ, ਲੋਕੀ ਤਾਂ ਪਹਿਲਾਂ ਹੀ ਦੋ ਦੋ ਚਾਰ ਚਾਰ ਦਿਨ ਪਹਿਲਾਂ ਬਾਜ਼ਾਰਾਂ 'ਚ ਆ ਕੇ ਖਰੀਦਦਾਰੀ ਸ਼ੁਰੂ ਕਰ ਦਿੰਦੇ ਆ, ਪਰ ਜਿਹੋ ਜਿਹੀ ਗਰਮੀ ਹੈ ਲੋਕ ਨਿਕਲ ਰਹੇ ਆ।
ਨਾਲੇ ਕੰਮ ਕਾਰ ਹੈ ਨਹੀਂ ਸਰ ਜੀ, ਬਹੁਤ ਫਰਕ ਪੈਂਦਾ ਵਾ ਇਹ ਗੱਲ ਤੋਂ ਵੀ। ਹੁਣ ਹੈ ਨਹੀਂ ਮਾਹੌਲ, ਕੱਲ੍ਹ ਦੁਸਹਿਰਾ ਵਾ, ਕੋਈ ਲੱਗਦਾ ਨਹੀਂ ਤਾਂ ਪੰਦਰਾਂ ਪੰਦਰਾਂ ਦਿਨ ਪਹਿਲਾਂ ਹੀ ਰਸ਼ ਲੱਗਾ ਰਹਿੰਦਾ ਹੁੰਦਾ ਸੀਗਾ।
ਰਸ਼ ਲੱਗਿਆ ਰਹਿੰਦਾ ਸੀਗਾ।
ਲੋਕਾਂ ਨੂੰ ਹੁੰਦਾ ਸੀਗਾ ਸਮਾਨ ਸਮੂਨ ਖਰੀਦਣਾ ਸਭ ਕੁਝ ਇਹ ਉਹ।
ਹਾਂ,
ਹੁਣ ਉਹ ਹੈ ਨਹੀਂ ਗਾ, ਮਾਹੌਲ ਹੀ ਹੈ ਨਹੀਂ ਗਾ, ਕੋਈ ਕਹਿ ਨਹੀਂ ਸਕਦਾ ਦੁਸਹਿਰਾ ਵਾ।
ਕੋਈ ਕਹਿ ਹੀ ਨਹੀਂ ਸਕਦਾ ਦੁਸਹਿਰਾ ਹੈ, ਦੁਕਾਨਾਂ ਸਜੀਆਂ ਪਰ ਗ੍ਰਾਹਕ ਦਿਖਾਈ ਨਹੀਂ ਦਿੰਦਾ। ਔਰ ਇੰਨੀ ਜ਼ਿਆਦਾ ਗਰਮੀ ਜਿਹੜੀ ਹੈ ਪੈ ਰਹੀ ਹੈ, ਉੱਥੇ ਹੀ ਬਾਜ਼ਾਰਾਂ ਦੇ ਵਿੱਚ ਵੀ ਇਹਦਾ ਅਸਰ ਜਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ। ਦੁਕਾਨਦਾਰ ਜਿਹੜੇ ਨੇ ਔਰ ਖਾਸ ਕਰਕੇ ਜੂਸ ਔਰ ਪਾਣੀ ਵਗੈਰਾ ਵੇਚਣ ਵਾਲੇ ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹਨਾਂ ਕੋਲ ਕਾਫੀ ਜ਼ਿਆਦਾ ਹੁਣ ਗ੍ਰਾਹਕ ਆ ਰਹੇ ਔਰ ਕਾਰਨ ਜਿਹੜੀ ਹੈ ਅਕਤੂਬਰ ਦਾ ਮਹੀਨਾ ਸ਼ੁਰੂ ਹੋਣ ਤੋਂ ਬਾਅਦ ਵੀ ਗਰਮੀ ਜਿਹੜੀ ਹੈ ਜੂਨ ਜੁਲਾਈ ਵਰਗੀ ਮਹਿਸੂਸ ਹੋ ਰਹੀ ਹੈ। ਵੀਰੇ ਜੀ, ਕੀ ਨਾਮ ਤੁਹਾਡਾ?
ਮੇਰਾ ਮਨੋਜ ਕੁਮਾਰ ਸਰ।
ਜੀ ਮਨੋਜ ਜੀ, ਹਾਲਾਂਕਿ ਚਲੋ ਤੁਹਾਡਾ ਕੰਮ ਜੂਸ ਵਗੈਰਾ ਦਾ, ਕੰਮ ਸਭ ਦੇ ਚੱਲਣੇ ਚਾਹੀਦੇ ਆ, ਪਰ ਅਗਰ ਮੈਂ ਗੱਲ ਕਰਾਂ ਕਿ ਅਕਤੂਬਰ ਦਾ ਜਿਹੜਾ ਮਹੀਨਾ ਸ਼ੁਰੂ ਹੋ ਚੁੱਕਾ ਹੈ, ਪਰ ਗਰਮੀ ਕਿਸ ਤਰ੍ਹਾਂ ਦੇ, ਕਿਹੜੇ ਮਹੀਨੇ ਵਰਗੀ ਗਰਮੀ ਮਹਿਸੂਸ ਹੋ ਰਹੀ ਹੈ?
ਗਰਮੀ ਤਾਂ ਸਰ ਐਂ ਲੱਗਦਾ ਜਿਵੇਂ ਜੂਨ ਜੁਲਾਈ ਹੈ ਸਰ, ਬਟ ਆ ਜਿਹੜੀ ਮੀਂਹ ਪਿਆ ਨਾ ਸਰ, ਉਹਦੇ ਕਰਕੇ ਠੰਡੀ ਮੌਸਮ ਹੋਣੀ ਚਾਹੀਦਾ, ਬਟ ਲੱਗਦਾ ਨਹੀਂ ਸਰ ਕਿ ਇਹ ਆਪਾਂ ਜੂਨ ਜੁਲਾਈ 'ਚ ਹੈ। ਅਕਤੂਬਰ ਜਿਹੜੀ ਮਹੀਨਾ ਜਿਹੜੀ ਹੈ, ਐਂ ਲੱਗਦਾ ਜੂਨ ਜੁਲਾਈ 'ਚ ਆਪਾਂ ਬੈਠੇ ਹਾਂ ਸਰ।
ਹੁਮਸ ਪੂਰੀ ਹੈ, ਭੜਾਸ ਪੂਰੀ ਹੈ ਸਰ।
ਭੜਾਸ ਵੀ ਪੂਰੀ ਹੈ, ਉਮਸ ਵੀ ਜਿਹੜੀ ਹੈ ਪੂਰੀ ਹੈ। ਹਾਲਾਂਕਿ ਅ, ਤੁਹਾਡੇ ਕੋਲ ਵੀ ਕਸਟਮਰ ਆ ਕੇ ਇੱਕਦਮ ਹੀ ਹੈ ਨਾ ਪਾਣੀ ਦੀ, ਮੈਂ ਦੇਖਿਆ ਇੱਕਦਮ ਪਾਣੀ ਹੈ, ਜੂਸ ਦੀ ਮੰਗ ਕਰਦੇ ਆ, ਇੰਨੀ ਜ਼ਿਆਦਾ ਗਰਮੀ ਜਿਹੜੀ ਹੈ ਫੀਲ ਹੋ ਰਹੀ ਹੈ ਉਹਨਾਂ ਨੂੰ।
ਸਰ, ਐਕਚੁਅਲੀ ਗਰਮੀ 'ਚ ਨਾ ਲੋਕੀ ਜੂਸ ਨਹੀਂ, ਜ਼ਿਆਦਾਤਰ ਪਾਣੀ ਪੀ ਕੇ ਖੁਸ਼ ਨੇ, ਉਹ ਕੋਲਡ ਡਰਿੰਕ ਪੀ ਲਿਆ ਸਰ, ਇਹ ਚੀਜ਼ਾਂ ਨੇ ਜੀ ਸਰ। ਕਿਉਂਕਿ ਜੂਸ ਜਿਹੜਾ ਤਾਂ ਥੋੜ੍ਹਾ ਸਾ ਰੇਟ ਕਰਕੇ ਨਾ ਗਾਹਕ ਕਹਿੰਦਾ ਨਹੀਂ, ਪਾਣੀ ਪੀ ਲਓ, ਦਸ ਵੀਹ ਰੁਪਏ 'ਚ ਪੀ ਕੇ ਆਪਣਾ ਪਿਆਸ ਬੁਝਾਓ।
ਬਿਲਕੁਲ ਸਹੀ ਗੱਲ ਹੈ, ਪੀ ਕੇ ਜਿਹੜੀ ਹੈ ਪਿਆਸ ਬੁਝਾਓ, ਪਰ ਜਿੱਦਾਂ ਵੀਰਾ ਜੀ ਨੇ ਵੀ ਦੱਸਿਆ ਕਿ ਜੂਨ ਜੁਲਾਈ ਮਹਿਸੂਸ ਹੋ ਰਹੀ ਹੈ। ਅੱਛਾ ਚਲੋ ਆਪਾਂ ਆਪਣੀ ਅ, ਦੁਕਾਨ ਦੀ ਨਹੀਂ, ਆਪਾਂ ਪੂਰੇ ਬਾਜ਼ਾਰ ਦੀ ਅਗਰ ਗੱਲ ਕਰੀਏ ਤਾਂ ਲੱਗਦਾ ਕਿ ਤਿਉਹਾਰੀ ਸੀਜ਼ਨ ਹੈ ਔਰ ਗਰਮੀ ਦਾ ਦੁਕਾਨਾਂ ਦੇ ਦੁਕਾਨਦਾਰੀ ਦੇ ਉੱਤੇ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ।
ਜੀ ਸਰ, ਐਕਚੁਅਲੀ ਸੀ ਵੀਹ ਦਿਨ ਪਹਿਲੇ ਆਪਣਾ ਦੀਵਾਲੀ, ਇਸ ਵਾਰ ਸਰ ਬਸ ਅ, ਦਸਹਿਰਾ ਹੈ ਸਰ, ਅ, ਜਿਹੜੀ ਆਪਾਂ ਨੂੰ ਐਂ ਲੱਗ ਰਿਹਾ ਜਿਵੇਂ ਜੂਨ ਜੁਲਾਈ 'ਚ ਹੀ ਦਸਹਿਰਾ ਆ ਗਿਆ ਸਰ ਇਸ ਵਾਰ।
ਹਾਂ,
ਕਿਉਂਕਿ ਐਕਚੁਅਲੀ ਸਰ ਮੌਸਮ ਠੀਕ ਠੀਕ ਹੁੰਦਾ ਸੀ ਸਰ, ਮਾੜੀ ਜੀ ਗਰਮੀ ਹੁੰਦੀ ਸੀ, ਮਾੜੀ ਜਿਹੀ ਸ਼ਾਮ ਦਾ ਟਾਈਮ ਮੌਸਮ ਠੰਡੇ ਜਿਹੀ ਹੁੰਦੀ ਸੀ। ਲੱਗਦਾ ਨਹੀਂ ਸਰ ਆਪਾਂ ਕਿ ਬਈ ਅਕਤੂਬਰ 'ਚ ਇਸ ਟਾਈਮ ਬੈਠੇ ਹਾਂ ਸਰ।
ਬਿਲਕੁਲ, thank you ਵੀਰੇ ਜੀ। ਲੱਗ ਰਹੀ ਨਹੀਂ ਰਿਹਾ ਕਿ ਇਸ ਵਕਤ ਆਪਾਂ ਅਕਤੂਬਰ ਦੇ ਹੀ ਮਹੀਨੇ ਦੀ ਸ਼ੁਰੂਆਤ ਕੀਤੀ ਹੈ, ਇੱਦਾਂ ਲੱਗ ਰਿਹਾ ਕਿ ਜਿੱਦਾਂ ਆਪਾਂ ਜੂਨ ਜੁਲਾਈ ਦੇ ਵਿੱਚ ਬੈਠੇ ਹੋਈਏ ਔਰ ਇਸ ਦਾ ਅਸਰ ਤਿਉਹਾਰਾਂ ਦੇ ਵਿੱਚ ਖਾਸ ਕਰਕੇ ਦੁਕਾਨਦਾਰਾਂ ਨੂੰ ਵੀ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈਗਾ। ਔਰ ਇੱਥੇ ਮਾਰਕੀਟ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਇਸ ਵਕਤ ਹਾਲਾਤ ਨੇ ਔਰ ਗਰਮੀ ਕਾਰਨ ਬਾਜ਼ਾਰ ਦੇ ਉੱਤੇ ਕੀ ਅਸਰ ਪੈ ਰਿਹਾ। ਧੁੱਪ ਇੰਨੀ ਤੇਜ਼ ਹੈ, ਲੱਗ ਰਿਹਾ ਕਿ ਜੂਨ ਜੁਲਾਈ ਦੇ ਵਿੱਚ ਹੀ ਘੁੰਮ ਰਹੇ ਹੋ, ਤੁਹਾਨੂੰ ਖੁਦ ਨੂੰ ਪਸੀਨਾ ਬਹੁਤ
ਬਿਲਕੁਲ ਜੀ ਬਿਲਕੁਲ, ਇੱਥੇ ਬਹੁਤ ਜ਼ਿਆਦਾ ਹੋ ਗਏ ਨਾ, ਇੱਕ ਪੇਟੀ ਚੱਕਦੇ ਆ ਪਸੀਨਾ ਪਸੀਨਾ ਹੋ ਜਾਂਦੇ ਹਾਂ ਅਸੀਂ।
ਅੱਛਾ, ਅ, ਤਿਉਹਾਰ ਹੈ, ਸਭ ਤੋਂ ਬੜਾ ਤਿਉਹਾਰ ਕੱਲ ਹੈ ਨਾ, ਦੁਸ਼ਹਿਰੇ ਦਾ ਤਿਉਹਾਰ ਹੈ ਔਰ ਦਸ ਦਸ ਦਿਨ ਪਹਿਲਾਂ ਲੋਕ ਨਿਕਲਦੇ ਸੀ, ਸ਼ਾਪਿੰਗਾਂ ਕਰਦੇ ਸੀ। ਲੱਗਦਾ ਕਿ ਇਹ ਗਰਮੀ ਨੇ ਕਿਤੇ ਨਾ ਕਿਤੇ ਬਾਜ਼ਾਰ 'ਚ ਵੀ ਅਸਰ ਪਾਤਾ?
ਬਹੁਤ ਅਸਰ ਪਾਇਆ ਜੀ। ਇਸ ਟਾਈਮ ਸਾਡੇ ਕੋਲ ਵਿਹਲ ਹੀ ਨਹੀਂ ਹੁੰਦੀ ਇੱਕ ਮਿੰਟ ਦੀ ਵੀ। ਹੁਣ ਵਿਹਲੇ ਖੜੇ ਦੁਕਾਨਾਂ ਦਾ ਗਾਹਕ ਇੰਨੇ ਨਹੀਂ ਤੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਇਸ ਟਾਈਮ।
ਅੱਛਾ, ਇਹ ਜੇ ਗਰਮੀ ਦੇ ਵਿੱਚ ਕੰਮ ਕਾਰ ਤੇ ਅਸਰ ਪੈ ਰਿਹਾ ਔਰ ਮੇਲੇ ਦੇ ਉੱਤੇ ਖਾਸ ਕਰ ਕਮਾ, ਤਾਂ ਲੱਗਦਾ ਕਿ ਮੇਲਾ ਦੇਖਣ ਪਹੁੰਚ ਰਹੇ ਹੋਣਗੇ ਲੋਕ?
ਭਾਜੀ ਮੇਲੇ ਕੋਈ ਵੀ ਨਹੀਂ ਆਉਂਦਾ, ਘਰੋਂ ਦੀ ਨਿਕਲ ਦਿਲ ਹੀ ਨਹੀਂ ਕਰਦਾ। ਮੇਲੇ ਤੇ ਕਿਹਨੇ ਆਉਣਾ ਦੇਖਣ ਇਸ ਟਾਈਮ, ਗਰਮੀ ਇੰਨੀ, ਕੋਈ ਬਾਹਰ ਤਾਂ ਹੀ ਨਿਕਲਿਆ ਅਗਲਾ ਸ਼ਾਮ ਨੂੰ ਨਿਕਲਾਂਗੇ ਛੇ ਸੱਤ ਵਜੇ, ਉਹ ਹਨੇਰਾ ਪੈ ਜਾਂਦਾ ਵਾ।
ਬਿਲਕੁਲ ਬਿਲਕੁਲ, ਤੇ ਛੇ ਸੱਤ ਵਜੇ ਨਿਕਲਣਾ, ਜਦ ਤੱਕ ਅੱਧਾ ਦਿਨ ਜਿਹੜਾ ਜਾਂ ਕਹੀਏ ਕਿ ਪੂਰਾ ਦਿਨ ਹੀ ਜਿਹੜਾ ਖਤਮ ਹੋ ਜਾਂਦਾ ਹੈ। ਔਰ ਹਾਲਾਤ ਇਹ ਨੇ ਕਿ ਲੋਕ ਜਿਹੜੇ ਨੇ ਟਾਈਮ ਦੀ ਵੇਟ ਕਰਦੇ ਆ ਕਿ ਕਦੋਂ ਚਾਰ ਪੰਜ ਵੱਜਣਗੇ, ਫਿਰ ਅਸੀਂ ਬਾਜ਼ਾਰ ਦੇ ਵਿੱਚ ਨਿਕਲਾਂਗੇ, ਫਿਰ ਕਿਤੇ ਜਾ ਕੇ ਸ਼ਾਪਿੰਗ ਹੋਏਗੀ। ਔਰ ਦੁਕਾਨਦਾਰ ਨੇ, ਵੀਰਾ ਜੀ ਗਰਮੀ ਨੇ ਕੀ ਅਸਰ ਪਾਤਾ ਕੰਮਾਂ ਕਾਰਾਂ ਦੇ ਉੱਤੇ? ਲੱਗਦਾ ਕਿ ਅਕਤੂਬਰ ਸ਼ੁਰੂ ਹੋ ਗਿਆ?
ਨਹੀਂ ਜੀ।
ਲੱਗਦਾ ਨਾ ਜੂਨ ਜੁਲਾਈ ਹੀ ਲੱਗਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹੁਮਸ ਬਹੁਤ ਆ।
ਹੁਮਸ ਬਹੁਤ ਹੈ। ਅੱਛਾ, ਇਹਦੇ ਨਾਲ ਬਾਜ਼ਾਰ ਦੇ ਕੰਮਕਾਰ ਤੇ ਮੇਲਿਆਂ ਤੇ ਕੋਈ ਅਸਰ ਦਿਖ ਰਿਹਾ?
ਅਸਰ ਜਿਹੜੀ ਖਰੀਦਦਾਰੀ ਆ ਉੱਤੇ ਤਾਂ ਪੈਂਦਾ ਹੀ ਆ, ਬਾਕੀ ਜਿਹੜੀ ਫ੍ਰੀ ਦੀ ਭੀੜ ਆ ਉਹ ਤਾਂ ਜਿੱਥੇ ਮਰਜ਼ੀ ਇਕੱਠੀ ਕਰ ਲਓ ਜਨਾਬ।
ਬਿਲਕੁਲ ਬਿਲਕੁਲ।
ਨਹੀਂ?
ਅੱਛਾ, ਜਿਹੜੇ ਕੰਮਕਾਰ ਵਾਲੇ ਲੋਕ ਆ ਜਾਂ ਕਹੀਏ ਜਿਹੜੇ ਅ, ਤਿਉਹਾਰਾਂ ਤੇ ਸ਼ਾਪਿੰਗਾਂ ਕਰਨ ਵਾਲੇ ਲੋਕ ਨੇ, ਉਹ ਘੱਟ ਨਿਕਲ ਰਹੇ ਨੇ ਇਸ ਗਰਮੀ ਦੇ ਕਾਰਨ।
ਬਿਲਕੁਲ ਜੀ, ਰਿਐਲਿਟੀ ਹੈ।
ਅੱਛਾ ਮੈਮ, ਲੱਗਦਾ ਕਿ ਗਰਮੀ ਦੀ ਪਹਿਲਾਂ ਇੰਤਜ਼ਾਰ ਕੀਤਾ ਜਾ ਰਿਹਾ ਹੈ ਵੀ ਘਟ ਜਾਵੇ ਫੇਰ ਹੀ ਬਾਜ਼ਾਰ ਨੂੰ ਚੱਲੀਏ?
ਦੇਖੋ ਜੀ, ਸਰਦੀ ਦਾ ਸੀਜ਼ਨ ਖਤਮ ਹੋ ਰਿਹਾ, ਮੇਨ ਜਿਹੜੀ ਗੱਲ ਹੈ ਕਿ ਸਰਦੀ ਦਾ ਸੀਜ਼ਨ ਖਤਮ ਹੋ ਰਿਹਾ ਤੇ ਲੋਕੀ ਸਰਦੀ ਦਾ ਮਾਲ ਬਣਾ ਕੇ ਬੈਠੇ ਆ। ਅਗਰ ਗਰਮੀ ਜਾਊਗੀ ਤੇ ਸਰਦੀ ਆਊਗੀ ਨਾ।
ਅੱਛਾ, ਗਰਮੀ ਤਾਂ ਇਹ ਹਾਲ ਹੋ ਗਿਆ ਕਿ ਉਹ ਅੱਗੇ ਕਹਿੰਦੇ ਹੁੰਦੇ ਛੇ ਮਹੀਨੇ ਗਰਮੀ, ਛੇ ਮਹੀਨੇ ਸਰਦੀ, ਮੈਨੂੰ ਲੱਗਦਾ ਹੁਣ ਤਾਂ ਬਾਰਾਂ ਮਹੀਨੇ ਹੀ ਗਰਮੀ।
ਹੁਣ ਤਾਂ ਇਹ ਹੋ ਗਿਆ ਜੀ, ਦਸ ਮਹੀਨੇ ਗਰਮੀ, ਦੋ ਮਹੀਨੇ ਸਰਦੀ।
ਉਹੀ ਦੋ ਰਹਿ ਗਏ ਹਨ।
ਹਾਂ, ਬਸ ਦੋ ਰਹਿ ਗਏ ਲਾਸਟ।
ਬਿਲਕੁਲ, ਤੁਸੀਂ ਵੀ ਥੋੜੀ ਜਿਹੀ ਧੁੱਪ ਢਲੀ ਦਾ ਇੰਤਜ਼ਾਰ ਕਰਕੇ ਬਾਹਰ ਆਏ ਹੋਵੋਗੇ?
ਹਾਂਜੀ।
ਗਰਮੀ ਹੈਗੀ ਹੈ?
ਗਰਮੀ ਤਾਂ ਹੈਗੀ ਭਾਜੀ, ਹੈਗੀ ਹੈ।
ਬਿਲਕੁਲ, ਜਿਹੜੇ ਦੁਕਾਨਦਾਰ ਨੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਔਰ ਉਧਰ ਤੁਹਾਨੂੰ ਦਿਖਾਵਾਂਗੇ ਸਰਦੀਆਂ ਦੇ ਖਾਣ ਪੀਣ ਦਾ ਸਮਾਨ ਲੈ ਕੇ ਬੈਠੇ ਆ। ਵੀਰਾ ਜੀ ਆਪ ਹੀ ਗਰਮੀ ਨਾਲ ਭਿੱਜੇ ਬੈਠੇ ਨੇ, ਪਸੀਨੇ 'ਚ ਭਿੱਜੇ ਬੈਠੇ ਆ। ਵੀਰਾ ਜੀ, ਅਕਤੂਬਰ ਹੈ ਕਿ ਜੂਨ ਜੁਲਾਈ ਹੈ?
ਇਹ ਜੂਨ ਜੁਲਾਈ ਹੈ ਜੀ।
ਪਹਿਲਾਂ ਪਸੀਨਾ ਦੇਖੋ ਵੀਰਾ ਜੀ ਦੇ ਔਰ ਮੇਰੇ, ਸਾਰੇ ਅਸੀਂ ਪਸੀਨੇ ਨਾਲ ਭਿੱਜੇ ਪਏ ਆ। ਔਰ ਹਾਲਾਤ ਇਹ ਹੈ ਕਿ ਮੇਲਾ ਲੱਗਿਆ ਹੋਇਆ, ਬਾਜ਼ਾਰ ਜਿਹੜੇ ਭਰੇ ਹੋਣੇ ਚਾਹੀਦੇ ਸੀ ਖਾਲੀ ਦਿਖਾਈ ਦੇ ਰਹੇ। ਕੱਲ ਦੁਸ਼ਹਿਰਾ ਹੈ।
ਦੁਸ਼ਹਿਰਾ।
ਦੁਸ਼ਹਿਰਾ।
ਪਰ ਮੰਦਾ ਬਹੁਤ ਪਿਆ ਹੋਇਆ ਜੀ। ਇੱਕ ਤਾਂ ਹੜ੍ਹਾਂ ਨੇ ਮਾਰ ਮਾਰਤੀ ਹੈ, ਦੂਜਾ ਜਿਹੜਾ ਪ੍ਰਵਾ- ਪ੍ਰਵਾਸੀਆਂ ਨੂੰ ਭਜਾਉਣ ਦਾ ਹੋਇਆ ਹੋਇਆ, ਉਹਦੇ ਕਰਕੇ ਗਾਹਕ ਨਹੀਂ ਆਉਂਦਾ ਪਿਆ। ਗਾਹਕ ਜਿਹੜੇ ਪ੍ਰਵਾਸੀ ਸੀਗੇ ਉਹ ਤਾਂ ਮਾਲ ਹੀ ਨਹੀਂ ਲੈਂਦੇ ਪਏ।
ਉੱਤੋਂ ਸੂਰਜ ਦੇਵਤਾ ਨੇ ਜਿਹੜੀ ਕਸਰ ਕੱਢਤੀ।
ਸੂਰਜ ਦੇਵਤਾ ਨੇ ਮ- ਗਰਮੀ ਇੰਨੀ ਹੈ, ਦੁਕਾਨ ਤੇ ਬਹਿ ਨਹੀਂ ਹੁੰਦਾ ਸਾਰੀ ਦਿਹਾੜੀ। ਉਹ ਤਾਂ ਰਹਿੰਦਾ ਖੁੰਦਾ ਬੱਤੀ ਵਾਲਿਆਂ ਨੇ, ਬਿਜਲੀ ਵਾਲਿਆਂ ਨੇ ਮੱਤ ਮਾਰੀ ਹੋਈ ਹੈ, ਸਵੇਰ ਦੀ ਲਾਈਟ ਗਈ ਹੋਈ ਹੈ।
ਬਿਲਕੁਲ, ਔਰ ਜਿਹੜੀ ਗੱਲ ਅਸੀਂ ਕਰ ਰਹੇ ਸੀਗੇ ਕਿ ਜਦੋਂ ਦੁਕਾਨਦਾਰ ਆਪ ਹੀ ਦੁਕਾਨ ਤੇ ਕਹਿਣਗੇ ਕਿ ਅਸੀਂ ਬੈਠ ਹੀ ਨਹੀਂ ਸਕਦੇ, ਇੰਨੀ ਗਰਮੀ ਹੈ, ਤਾਂ ਸੋਚਿਓ ਗ੍ਰਾਹਕਾਂ ਨੇ ਕਿੱਥੇ ਬਾਜ਼ਾਰ ਚ ਆਣਾ, ਜਦ ਕਿ ਮੇਲਿਆਂ ਦੇ ਟਾਈਮ ਤੇ ਤਾਂ ਦਸ ਦਸ ਦਿਨ ਪਹਿਲਾਂ ਗਾਹਕ ਆਣੇ ਸ਼ੁਰੂ ਹੋ ਜਾਂਦੇ ਸੀ, ਬਾਜ਼ਾਰ ਭਰ ਜਾਂਦੇ ਸੀਗੇ।
ਇਹ ਬਾਜ਼ਾਰ ਭਰੇ ਹੁੰਦੇ ਸੀ। ਸਭ ਤੋਂ ਪੁਰਾਣਾ ਮੇਲਾ ਦਰੇਸੀ ਗਰਾਊਂਡ ਦਾ, ਸਭ ਤੋਂ ਪੁਰਾਣਾ ਮੇਲਾ। ਬਾਜ਼ਾਰ ਦਾ ਹਾਲ ਦੇਖ ਲਓ, ਖਾਲੀ ਪਏ ਆ ਬਾਜ਼ਾਰ, ਬੁਰਾ ਹਾਲ ਹੋਇਆ, ਦੁਕਾਨਾਂ ਦੇ ਕਿਰਾਏ ਨਹੀਂ ਨਿਕਲਦੇ ਪਏ, ਬਹੁਤ ਮਾੜਾ ਹਾਲ ਹੈ।
ਇਹ ਸਾਰਾ ਅਸਰ ਗਰਮੀ ਦਾ ਹੈ।
ਇਹ ਗਰਮੀ ਦਾ ਵੀ ਹੈ ਤੇ ਜਿਹੜਾ ਹੜ੍ਹਾਂ ਕਰਕੇ ਸਾਡਾ ਤਾਂ ਪਟਾਕਿਆਂ ਪਟੂਕਿਆਂ ਦਾ, ਡੋਰ ਪਤੰਗਾਂ ਦਾ ਕੰਮ ਹੈ, ਸੀਜ਼ਨ ਲੈਵਲ ਕੰਮ ਹੈ ਔਰ ਰਾਵਣਾ ਦਾ ਕੰਮ ਹੈ, ਗਾਹਕ ਹੀ ਨਹੀਂ ਆਉਂਦਾ ਪਿਆ।
ਔਰ ਗ੍ਰਾਹਕ ਦੇ ਨਾ ਆਉਣ ਦਾ ਕਾਰਨ ਇਹ ਹੈ, ਇੱਥੇ ਤਿਆਰੀਆਂ ਪੂਰੀਆਂ ਨੇ, ਇੰਤਜ਼ਾਰ ਹੈ ਗ੍ਰਾਹਕਾਂ ਦਾ, ਇੰਤਜ਼ਾਰ ਹੈ ਸੂਰਜ ਦੇਵਤਾ ਦੇ ਥੋੜੇ ਜਿਹੇ ਸ਼ੀਤਲ ਹੋਣ ਦਾ, ਠੰਡੇ ਹੋਣ ਦਾ, ਤਾਂ ਜੋ ਥੋੜੀ ਜਿਹੀ ਗਰਮੀ ਘਟੇ ਤਾਂ ਕਿਤੇ ਜਾ ਕੇ ਰਾਹਤ ਮਿਲੇ। ਪਰ ਗਰਮੀ ਇੰਨੀ ਹੈ ਕਿ ਪਾਣੀ ਅਤੇ ਜੂਸ ਦਾ ਸਹਾਰਾ ਕਿਤੇ ਨਾ ਕਿਤੇ ਲੈਣਾ ਪੈ ਰਿਹਾ, ਫੇਰ ਕਿਤੇ ਜਾ ਕੇ ਥੋੜੀ ਜਿਹੀ ਠੱਲ ਮਿਲਦੀ ਹੈ। ਵੀਰੇ ਜੀ, ਇੱਕ ਮਿੰਟ ਲੈਣਾ ਤੁਹਾਡਾ, ਦੱਸਿਓ, ਅ, ਤੁਸੀਂ ਵੀ ਕਾਫੀ ਪਸੀਨੇ ਨਾਲ ਭਿੱਜੇ ਫਿਰਦੇ ਹੋ। ਗ- ਇਹ ਜੋ ਆਪਾਂ ਅਗਸਤ, ਮਾਫ ਕਰਨਾ, ਅਕਤੂਬਰ ਚ ਆ ਕਿ ਜੂਨ ਜੁਲਾਈ ਚ?
ਆਪਾਂ ਲੱਗ ਹੈ ਤਾਂ ਅਕਤੂਬਰ ਚ, ਪਰ ਲੱਗਦਾ ਜੂਨ ਜੁਲਾਈ ਚ।
ਅੱਛਾ, ਪਿਆਸ ਬੁਝਾਉਣ ਲਈ ਜੂਸ ਦਾ ਸਹਾਰਾ ਲਿਆ ਜਾ ਰਿਹਾ।
ਹਾਂਜੀ ਜੀ।
ਅੱਛਾ, ਆਪਾਂ ਗੱਲ ਕਰੀਏ, ਇਹ ਬਾਜ਼ਾਰ ਭਰੇ ਦਿਖਦੇ ਸੀ ਨਾ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰ ਲਈਏ, ਤੇ ਗਰਮੀ ਨੇ ਕਿਆ ਵਾਕਈ ਮੇਲੇ ਔਰ ਰੁਝਾਨ ਖਤਮ ਕਰਤਾ?
ਬਿਲਕੁਲ, ਉਹ ਤਾਂ ਹੈ ਹੀ ਹੈ ਜੀ। ਗਰਮੀ ਕਰਕੇ ਲੋਕੀ ਨਿਕਲਦੇ ਹੀ ਨਹੀਂ, ਜੇ ਨਿਕਲਦੇ ਆ ਤਾਂ ਰਾਤ ਨੂੰ ਲੇਟ ਨਿਕਲਦੇ, ਲੇਟ ਨਾਈਟ ਨਿਕਲਦੇ ਆ।
ਅਗਰ ਅੱਜ ਦੀ ਗੱਲ ਕਰਾਂ ਤਾਂ ਅੱਜ ਕੀ ਫੀਲ ਹੋ ਰਿਹਾ ਇੰਨੀ ਜ਼ਿਆਦਾ ਗਰਮੀ?
ਦੇਖੋ, ਤੁਹਾਡੇ ਸਾਹਮਣੇ ਜੂਸ ਪੀਣ ਆਏ ਆ। ਜੂਸ ਪੀਣ ਦਾ ਟਾਈਮ ਸਵੇਰੇ ਹੈ, ਅਸੀਂ ਦੁਪਹਿਰ ਬਾਅਦ ਵਿੱਚ ਜੂਸ ਪੀਣ ਆਏ ਆ।
ਅਗਰ ਇਹ ਹਾਲਾਤ ਹੈ ਕਿ ਪਾਣੀ ਪੀ ਕੇ ਔਰ ਜੂਸ ਪੀ ਕੇ ਇਸ ਗਰਮੀ ਨੂੰ ਦੂਰ ਕੀਤਾ ਜਾ ਰਿਹਾ, ਤਾਂ ਸੋਚੋ ਬਾਜ਼ਾਰ ਦੇ ਵਿੱਚ ਜਿਹੜੇ ਮੇਲੇ ਦੇ ਸ਼ੌਕੀਨ ਹੈ, ਸ਼ਾਪਿੰਗ ਦੇ ਸ਼ੌਕੀਨ ਹੈ ਜਾਂ ਤਿਉਹਾਰਾਂ ਦੇ ਵਿੱਚ ਜਿਹੜੀ ਸ਼ਾਪਿੰਗ ਹੁੰਦੀ ਹੈ, ਉਹ ਕਿਸ ਤਰ੍ਹਾਂ ਹੋ ਪਾਏਗੀ? ਇੱਕ ਵਾਰ ਹਨੀ ਇਹ ਸੜਕ ਦਿਖਾ ਦਿਓ, ਜਿੱਥੇ ਤਿਲ ਸਿੱਟਣ ਨੂੰ ਕਦੀ ਥਾਂ ਨਹੀਂ ਸੀ ਮਿਲਦੀ ਹੁੰਦੀ, ਅੱਜ ਉਹ ਬਾਜ਼ਾਰ ਖਾਲੀ ਪਏ ਨੇ। ਔਰ ਜਿਹੜੇ ਜਿਹੜੇ ਦਿਨਾਂ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਖਾਣ ਪੀਣ ਦੀ ਗੱਲ ਕਰ ਰਿਹਾ ਸੀਗਾ, ਇੱਧਰ ਤੁਹਾਨੂੰ ਮੈਂ ਦਿਖਾਵਾਂ ਸਾਡੇ ਸਰਦੀਆਂ ਦੀ ਸੌਗਾਤ। ਇਹੋ ਜਿਹੇ ਦਿਨਾਂ ਦੇ ਵਿੱਚ ਇਹ ਤਿੱਖੀ ਧੁੱਪ ਜਿਹੜੀ ਪੈ ਰਹੀ ਹੈ, ਕੌਣ ਗੁੜ ਛੋਲੇ ਖਾਏਗਾ? ਵੀਰਾ ਜੀ, ਇਹੋ ਜਿਹੀ ਗਰਮੀ 'ਚ ਲੱਗਦਾ ਕੋਈ ਗੁੜ ਛੋਲੇ ਖਾਏਗਾ ਕੋਈ?
ਨਹੀਂ ਨਹੀਂ ਭਾਜੀ।
ਆਪਾਂ ਅਕਤੂਬਰ 'ਚ ਹੈ ਕਿ ਜੂਨ ਜੁਲਾਈ 'ਚ?
ਅਸੀਂ ਇਸ ਟਾਈਮ ਤਾਂ ਜੂਨ ਜੁਲਾਈ 'ਚ ਹੈ, ਵੈਸੇ ਹੈ ਮਹੀਨਾ ਅਕਤੂਬਰ ਦਾ ਹੀ ਹੈ।
ਅਕਤੂਬਰ ਦਾ। ਇਹ ਸਰਦੀਆਂ ਦੀ ਸ਼ੌ- ਸੌਗਾਤ ਆ, ਆਪਾਂ ਸਜਾ ਕੇ ਬੈਠੇ ਆ, ਲੱਗਦਾ ਕੋਈ ਇਹੋ ਜਿਹੇ ਮੌਸਮ 'ਚ ਖਰੀਦੂ ਇਹਨੂੰ?
ਨਹੀਂ, ਇਹ ਤਾਂ ਬਾਰਾਂ ਮਹੀਨੇ ਤੀਹ ਦਿਨ ਦਾ ਸੌਦਾ ਜੀ, ਐਸੀ ਕੋਈ ਗੱਲ ਨਹੀਂ ਹੈ, ਹਰ ਕੋਈ ਬੰਦਾ।
ਮੇਲਿਆਂ ਦਾ ਮੈਂ ਅਗਰ ਗੱਲ ਕਰਾਂ, ਕੱਲ ਐਡਾ ਵੱਡਾ ਤਿਉਹਾਰ ਹੈ ਦੁਸ਼ਹਿਰਾ ਹੈ, ਲੱਗਦਾ ਕਿ ਕੱਲ ਦੁਸ਼ਹਿਰਾ ਹੈਗਾ?
ਨਹੀਂ ਜੀ ਨਹੀਂ, ਉਹ ਚੀਜ਼ ਨਹੀਂ ਹੈਗੀ ਜੋ ਪਹਿਲੇ ਵਰਗੀ ਸੀ, ਉਹ ਪੋਜੀਸ਼ਨ ਖਤਮ ਹੋ ਗਈ ਹੈ।
ਗਰਮੀ ਨੇ ਕੰਮ ਖਤਮ।
ਗਰਮੀ ਨੇ ਕੰਮ ਬਹੁਤ ਖਤਮ ਕੀਤਾ।
ਔਰ ਅੱਜ ਇੰਨੀ ਜ਼ਿਆਦਾ ਗਰਮੀ ਹੈ, ਸੂਰਜ ਦੇਵਤਾ ਅੱਜ ਅੱਗ ਬਰਾਂਦੇ ਹੋਏ ਨਜ਼ਰ ਆ ਰਹੇ ਹੈ ਔਰ ਉਹਦਾ ਅਸਰ ਕੱਲ ਆਉਣ ਵਾਲੇ ਤਿਉਹਾਰ ਤੇ ਵੀ ਪੈਂਦਾ ਹੋਇਆ ਦਿਖਾਈ ਦੇ ਰਿਹਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.